ਸੱਤੇ।
ਹਾਂ।
ਬੰਦੇ ਨੂੰ ਕੰਮ ਕਿਹੜਾ ਕਰਨਾ ਚਾਹੀਦਾ? ਕੰਮ ਸਾਰੇ ਹੀ ਬੜੇ ਔਖੇ ਆ।
ਕੰਮਾਂ ਦਾ ਤਾਂ ਐਸਾ ਹੀ ਹਾਲ ਆ। ਐਂ ਕਰ ਫਿਰ, ਜੇ ਆਪਾਂ ਮੈਸਾਂ ਦਾ ਨਾ ਕੰਮ ਕਰੇ।
ਤੇਰਾ ਮਤਲਬ ਡੈਰੀ ਫਾਰਮ?
ਹਾਂ।
ਡੈਰੀ ਫਾਰਮ ਦਾ ਕੰਮ, ਡੈਰੀ ਫਾਰਮ ਦਾ ਕਿਹੜਾ ਸੌਖਾ ਕੰਮ ਆ? ਮੈਸਾਂ ਦੀ ਦੇਖਭਾਲ ਕਰਨੀ ਪੈਂਦੀ ਆ।
ਉਹਦਾ ਆਪਾਂ ਨੌਕਰ ਰੱਖ ਦਾਂਗੇ।
ਫਿਰ ਨੌਕਰ ਦੀ ਵੀ ਕਰਨੀ ਪਊਗੀ ਮੈਸਾਂ ਦੇ ਨਾਲ। ਫਿਰ ਤਾਂ ਨੌਕਰ ਦੀ ਵੀ ਦੋਨੋਂ ਤਿੰਨੋਂ ਟਾਈਮ ਰੋਟੀ ਬਣਾਣੀ ਪੈਣੀ ਆ।
ਕੋਈ ਉਸਨੂੰ ਦੇਖ ਲਾਂਗੇ, ਬਈਏ ਬੁਈਏ ਨੂੰ।
ਫਿਰ ਰੋਟੀ ਤਾਂ ਉਹ ਵੀ ਖਾਊਗਾ, ਨਾਲੇ ਉਹਨੂੰ ਦੇਖ ਪੈਸੇ ਦੇਣੇ ਪੈਣੇ ਆ।
ਹਾਂ।
ਨਾਲੇ ਰਹਿਣ ਨੂੰ ਘਰ, ਮੰਜਾ, ਹਨਾ?
ਹਾਂ।
ਹੋਰ ਸਮਾਨ, ਤਿੰਨੋਂ ਟਾਈਮ ਦੀ ਰੋਟੀ। ਡੰਗਰਾਂ ਦੇ ਨਾਲ ਨਾਲ ਫਿਰ ਉਹਨੂੰ ਵੀ ਸਾਂਭਣਾ ਪਵੇਗਾ ਬੰਦੇ ਨੂੰ। ਡੈਰੀ ਫਾਰਮ ਦਾ ਵੀ ਕੰਮ ਖਾਸਾ ਹੀ ਔਖਾ। ਫਿਰ ਮੀਂਹ ਜਾਵੇ, ਕਣੀ ਜਾਵੇ, ਹਨਾ? ਮੈਸਾਂ ਨੂੰ ਕੱਖ ਪਾਣੇ, ਸੌ ਗੱਲ ਸੋਚਣੀ ਪੈਂਦੀ ਆ।
ਹਾਂ।
ਫਿਰ ਕੋਈ ਰਿਸ਼ਤੇਦਾਰੀ 'ਚ ਨਹੀਂ ਛੱਡ ਕੇ ਜਾ ਸਕਦੇ ਆਪਾਂ, ਹੈਨਾ?
ਔਖਾ, ਹਾਂ।
ਨੌਕਰ ਦੇ ਸਹਾਰੇ ਵੀ ਨਹੀਂ ਆ, ਮੈਸਾਂ ਨੂੰ ਕਿਵੇਂ ਛੱਡ ਕੇ ਜਾਵਾਂਗੇ? ਕੋਈ ਹੋਰ ਕੰਮ ਦੇਖ।
ਜੇ ਆਪਾਂ ਜੇ ਆਪਾਂ ਨਿਊ ਕरें ਬਈ ਜਿਹੜੀ ਆਪਣੀ ਜ਼ਮੀਨ ਐਤਕੀ ਛਡਾ ਲਿਆ, ਆਪਾਂ ਠੇਕੇ ਪਾ ਨਹੀਂ ਦਿੰਦੇ।
ਕਿਹੜਾ ਕੰਮ ਕਰੀਏ? ਤੇਰਾ ਮਤਲਬ ਖੇਤੀ ਕਰ ਲਈਏ?
ਜੇ ਖੇਤੀ ਕਰ ਲਈਏ।
ਨਾ, ਖੇਤੀ ਦਾ ਕੰਮ ਕਿਹੜਾ ਸੌਖਾ?
ਹਾਂ।
ਫੇਰ ਫਸਲਵਾੜੀ ਦੇਖਣੀ ਪੈਂਦੀ ਆ, ਅੱਧੀ ਅੱਧੀ ਰਾਤ ਨੂੰ ਜਾ ਕੇ ਪਾਣੀ ਲਾਣਾ ਪੈਂਦਾ, ਰੇਹਾਂ ਸਪਰੇਹਾਂ ਫੇਰ ਇੰਨੀਆਂ ਮਹਿੰਗੀਆਂ। ਫੇਰ ਜਦ ਫਸਲ ਗੁੱਡਣੀ ਹੁੰਦੀ ਆ, ਵੱਢਣੀ ਹੁੰਦੀ ਆ, ਲੇਬਰ, ਕਈ ਵਾਰੀ ਲੇਬਰਾਂ ਨਹੀਂ ਮਿਲਦੀਆਂ। ਚੱਲ ਜੇ ਲੇਬਰ ਵੀ ਮਾੜੇ ਮੋਟੇ ਇੱਧਰ ਉੱਧਰ ਪੈਸੇ ਦੇ ਕੇ ਘਾਟਾ ਵਾਧਾ, ਹਨਾ, ਕੰਮ ਕਰਾ ਲਓ। ਫਿਰ ਮੰਡੀ 'ਚ ਫਸਲਾਂ ਰੁਲੀ ਜਾਵਾਂ, ਹੈਂ? ਮੰਡੀ 'ਚ ਫਸਲ ਪਈ ਰਹਿੰਦੀ ਆ। ਖੇਤੀ ਦਾ ਵੀ ਕੰਮ ਔਖਾ ਹੀ ਆ। ਫਿਰ ਮੰਡੀਆਂ 'ਚ ਵੇਚਣ ਜਾਣਾ ਪੈਂਦਾ, ਪਹਿਲਾਂ ਇੰਨਾ ਧਿਆਨ ਰੱਖਣਾ ਪੈਂਦਾ ਫਸਲ ਦਾ ਵੀ। ਫੇਰ ਜੇ ਕਿਤੇ ਫਸਲ ਪੱਕੀ ਪਕਾਈ, ਹਨਾ, ਮੀਂਹ ਪੈ ਜੇ, ਗੜੇ ਪੈ ਜੇ, ਫੇਰ ਉਤੋਂ ਵੀ ਔਖਾ, ਘਾਟੇ ਨਹੀਂ ਪੂਰੇ ਹੁੰਦੇ। ਕੰਮ ਤਾਂ ਬਾਈ ਰਿਸਕੀ ਆ ਖੇਤੀ ਵਾਲਾ। ਹੋਰ ਕਿਹੜਾ ਕੰਮ ਕਰ ਸਕਦੇ ਆ?
ਫਿਰ ਆਪਾਂ ਨਿਊ ਕरें ਵੀ ਦੁਕਾਨ ਨਾ ਪਾਵੇਂ ਕੋਈ ਸ਼ੋਰੂਮ ਵਾਲੀ।
ਦੁਕਾਨ? ਕਾਹਦੀ ਦੁਕਾਨ ਭਲਾ?
ਕੋਈ ਬੜਾ ਸ਼ੋਰੂਮ ਕਿਸੇ ਚੀਜ਼ ਦਾ, ਜਾਂ ਫਰਿੱਜਾਂ ਦਾ ਲਾ ਲੈ, ਟੈਲੀਵਿਜ਼ਨਾਂ ਦਾ।
ਬੇ ਤੂੰ ਵੀ ਕਮਲਾ ਹੀ ਹੋਇਆ ਪਿਆ।
ਕਿਉਂ?
ਸ਼ੋਰੂਮ ਪਾਣ ਲਈ ਵੱਡਾ, ਪਾਣ ਵਾਸਤੇ ਉਹ ਕੀ ਕਹਿੰਦੇ ਆ ਉਹਨੂੰ, ਕੀ ਕਹਿ ਰਿਹਾ ਤੂੰ ਆਹ?
ਸ਼ੋਰੂਮ।
ਆਹੋ, ਟੈਲੀਵਿਜ਼ਨਾਂ ਦਾ, ਹਨਾ?
ਹਾਂ।
ਪੈਸੇ ਪਤਾ ਕਿੰਨੇ ਚਾਹੀਦੇ ਆ?
ਕਿੰਨੇ?
ਆਪਣੇ ਕੋਲ ਤਾਂ ਪੈਸੇ ਨਹੀਂ ਹੈਗੇ।
ਕਿਉਂ ਨਹੀਂ ਹੈਗੇ? ਹੈਗਾ, ਆਪਾਂ ਜਮੀ ਗਰੀਬ ਆ।
ਫੇਰ ਵੀ ਉੱਤੇ ਤਾਂ ਖਾਸੇ ਪੈਸੇ ਲੱਗ ਜਾਣੇ ਆ। ਫੇਰ ਜੇ ਸੇਲ ਨਾ ਹੋਈ, ਆਪਾਂ ਤਾਂ ਫੇਰ ਭਾਂਡੇ 'ਚ ਵੜ ਜਾਂਗੇ।
ਅੱਛਾ, ਤੇਰਾ ਕਹਿਣ ਦਾ ਮਤਲਬ ਵੀ ਪੈਸਾ ਘੱਟ ਲਾਣਾ ਆਪਾਂ ਨੇ।
ਵੀ ਹਾਂ, ਜਿਸ 'ਚ ਪੈਸਾ ਜ਼ਿਆਦਾ ਨਾ ਲੱਗੇ ਔਰ ਆਪਾਂ ਨੂੰ ਕੋਈ ਟੈਨਸ਼ਨ ਜੀ ਵੀ ਨਾ ਹੋਵੇ।
ਫੇਰ ਆਪਾਂ ਐਂ ਕਰਦੇ ਆ।
ਕੰਮ ਬੰਦੇ ਨੂੰ ਕਿਹੜਾ ਕਰਨਾ ਚਾਹੀਦਾ? ਜੇ ਕੋਈ ਬਿਜਲੀ ਬੁਜਲੀ ਦਾ ਕੰਮ ਕਰ ਲੇ ਭਲਾ।
ਬਿਜਲੀ ਦਾ ਕੰਮ ਤਾਂ ਐਂ ਆ ਬਈ ਕਰੰਟ ਕਰੁੰਟ ਦਾ ਖਤਰਾ ਬਹੁਤ ਆ।
ਇਹ ਤਾਂ ਹੈ, ਰਿਸਕ ਵਾਲਾ ਕੰਮ ਹੈ, ਹਨਾ?
ਜੇ ਬੰਦਾ ਹੀ ਨਾ ਜਿਉਂਦਾ ਰਿਹਾ, ਕਰੰਟ ਲੱਗ ਗਿਆ, ਕੀ ਕਰੂਗਾ ਫਿਰ ਉਸ ਪੈਸੇ ਨੂੰ ਵੀ?
ਨਾ, ਗੱਲ ਤਾਂ ਤੇਰੀ ਇਹ ਵੀ ਠੀਕ ਆ। ਫਿਰ ਜੇ ਬੰਦੇ ਨੂੰ ਹੀ ਬਿਜਲੀ ਦਾ ਕੰਮ ਤਾਂ ਬਾਹਲਾ ਰਿਸਕ ਵਾਲਾ, ਫਿਰ ਹੋਰ ਕਿਹੜਾ ਕੰਮ ਬੰਦਾ ਕਰ ਸਕਦਾ?
ਆਪਾਂ ਐਂ ਕਰ ਸਕਦੇ ਹਾਂ ਬਈ।
ਜੇ ਸੋਨੇ ਸੁੰਨੇ ਦੀ, ਪਰ ਆਪਣੇ ਕੋਲ ਤਾਂ ਪੈਸੇ ਨਹੀਂ ਹੈਗੇ।
ਸੋਨਾ, ਰਾਮ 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 ਰਾਮ, ਸੋਨਾ ਪਤਾ ਕਿੰਨਾ ਮਹਿੰਗਾ ਅੱਜ ਕੱਲ੍ਹ? ਲੱਖ ਰੁਪਏ ਦਾ 2 ਤੋਲੇ ਸੋਨਾ ਨਹੀਂ ਆਂਦਾ।
ਗੱਲ ਤਾਂ ਤੇਰੀ ਸਹੀ ਆ।
ਆਪਣੇ ਤਾਂ ਜੇ ਸਾਰਾ
ਆਪਣੀ ਤਾਂ ਸਾਰੀ ਜ਼ਮੀਨ ਵੇਚ ਕੇ ਵੀ ਨਹੀਂ ਆਣਾ ਸੋਨਾ।
ਹੋਰ ਆਪਣੇ ਤਾਂ ਕਿੱਲੋ ਸੋਨਾ ਨਹੀਂ ਆਂਦਾ।
ਫਿਰ ਕੰਮ ਕਿਹੜਾ ਕਰੀਏ?
ਜੇ ਆਪਾਂ ਐਂ ਕਰੀਏ।
ਹਾਂ।
ਜੇ ਆਪਣੀ ਜ਼ਮੀਨ 'ਚ ਆਪਾਂ ਬਾਗ ਏ ਲਾ ਦਈਏ ਵੀ ਇੱਕ ਵਾਰੀ ਦਰਖਤ ਲਾਓ ਤੇ ਸਾਲਾਂ ਬੱਧੀ
ਵੇ ਆਪਾਂ ਤਾਂ ਭੁੱਖੇ ਮਰ ਜਾਂਗੇ ਬਾਗ ਲਾ ਕੇ।
ਕਿਸ ਤਰ੍ਹਾਂ?
ਕਿੰਨੇ ਸਾਲਾਂ 'ਚ ਬੂਟੇ ਹੋਣਗੇ? ਜਦ ਤੱਕ ਕੀ ਕਰਾਂਗੇ ਆਪਾਂ?
ਜੇ ਆਪਾਂ ਕੱਖ ਕੁੱਖ ਬੀਜ ਲਈਏ।
ਜੇ ਆਪਾਂ ਅੱਜ ਦਰਖਤ ਲਾਵਾਂਗੇ, ਬਾਗ ਮੈਨੂੰ ਲੱਗਦਾ 5, 7, 10 ਸਾਲ ਨੂੰ ਕਿਤੇ ਜਾ ਕੇ ਤਿਆਰ ਹੋਊਗਾ। ਜਦ ਤੱਕ ਆਪਾਂ ਕੀ ਕਰਾਂਗੇ?
ਹਾਂ, ਇਹ ਤਾਂ ਬਾਤ ਹੈ।
ਹੈਂ? ਬਾਗ ਵੀ ਨਹੀਂ ਆਪਾਂ ਨੂੰ ਦੁਬਾਰਾ ਖਾਂਦਾ। ਹੋਰ ਕੋਈ ਕੰਮ ਸੋਚ।
ਫਿਰ ਜੇ ਆਪਾਂ ਨਿਊ ਕਰੇ ਬਈ ਕੋਈ, ਜੇ ਰਾਜ ਰੂਜਗਿਰੀ ਦਾ ਕੰਮ ਕੈਸਾ?
ਰਾਜਗਿਰੀ ਦਾ ਕੰਮ, ਭਾਈ ਰਾਜਗਿਰੀ ਦਾ ਕੰਮ ਤਾਂ ਬਾਹਲਾ ਔਖਾ। ਜਦ ਸਰਦੀਆਂ ਹੁੰਦੀਆਂ, ਪਤਾ ਕਿੰਨਾ ਔਖਾ ਕਰਨਾ।
ਚਾਰ ਕਰਨੀਆਂ ਜੀਆਂ ਮਾਰਦੇ ਆ ਸਾਰਾ ਦਿਨ ਚ।
ਲੈ, ਤੈਨੂੰ ਹੀ ਲੱਗਦਾ ਚਾਰ ਕਰਨੀਆਂ ਜੀਆਂ, ਮਾੜਾ ਜਿਹਾ ਮਸਾਲਾ ਉਤਰ ਜੇ ਨਾ, ਜਦੀ ਮਕਾਨ ਮਾਲਕ ਕਹਿੰਦਾ ਵੀ ਤੁਸੀਂ ਕੰਮ ਨਹੀਂ ਸਹੀ ਕਰਿਆ ਹੈਗਾ।
ਮਕਾਨ।
ਹੈਂ? ਅਰ ਜਦ ਸਰਦੀ ਹੁੰਦੀ ਆ, ਅੱਟਣ ਪੈ ਜਾਂਦੇ ਆ ਹੱਥਾਂ 'ਚ ਇੱਟਾਂ ਤੋੜ ਤੋੜ ਕੇ।
ਅੱਛਾ।
ਕੋਈ ਸੌਖਾ ਨਹੀਂ ਹੈਗਾ ਰਾਜਗਿਰੀ ਦਾ ਕੰਮ।
ਤੁਹਾਡੇ ਹੈਗਾ ਕੋਈ ਪਹਿਲਾਂ ਕਰਦਾ?
ਹਾਂ, ਆਪਣੇ ਰਿਸ਼ਤੇਦਾਰੀ ਮੈਂ ਸ਼ਰੀਕੇ ਜਿਵੇਂ ਕਰਦੇ ਆ।
ਅੱਛਾ, ਮਤਲਬ ਕਿ ਠੀਕ ਨਹੀਂ ਉਹ ਵੀ ਕੰਮ ਹੈ।
ਨਾ, ਕੰਮ ਤਾਂ ਦੇਖ ਠੀਕ ਆ, ਪਰ ਔਖਾ ਬਾਹਲਾ।
ਅੱਛਾ।
ਮੈਂ ਕਹਿੰਨੀ ਆ ਕੋਈ ਸੌਖਾ ਜਿਹਾ ਕੰਮ ਹੋਵੇ।
ਉਹ ਸੌਖਾ।
ਜਿਹੜਾ ਬੈਠ ਜੇ ਕੇ ਖਾ ਲਈਏ।
ਜੇ ਡਰਾਈਵਰੀ ਦਾ ਕਰੀਏ, ਡਰਾਈਵਰੀ ਦਾ ਕੈਸਾ?
ਡਰਾਈਵਰੀ ਦਾ?
ਲਾਇਸੈਂਸ ਮੇਰੇ ਪਾ ਹੈਗਾ।
ਡਰਾਈਵਰੀ ਦਾ ਕੰਮ ਤਾਂ ਬਾਹਲਾ ਰਿਸਕ ਵਾਲਾ।
ਕਿਸ ਤਰ੍ਹਾਂ?
ਪੈਰ ਪੈਰ ਤੇ ਰਿਸਕ ਆ, ਐਨੀ ਤਾਂ ਟ੍ਰੈਫਿਕ ਹੋ ਗਈ।
ਹਾਂ, ਮੈਂ ਕਿਹਾ ਏਸੀ ਲਾ ਕੇ ਗਰਮੀਆਂ 'ਚ ਗੱਡੀ 'ਚ ਜਾਂਦੇ ਆ, ਕੋਈ ਨਾ।
ਬਈ, ਡਰਾਈਵਰੀ ਤਾਂ ਬਹੁਤ ਔਖੀ ਆ।
ਮੀਂਹ ਪਵੇ ਨਾ ਕਣੀ ਪਵੇ, ਆਰਾਮ ਤੇ ਸਟੀਅਰਿੰਗ ਘੁਮਾਈ ਜਾਂਦੇ ਆ ਬੈਠੇ।
ਪੈਰ ਪੈਰ ਤੇ ਰਿਸਕ ਹੈ ਬਈ, ਪੈਰ ਪੈਰ ਤੇ। ਕੋਈ ਕੰਮ ਐਸਾ ਹੋਵੇ ਜਿਸ 'ਚ ਰਿਸਕ ਜਾ ਵੀ ਨਾ ਹੋਵੇ। ਡਰਾਈਵਰਾਂ ਨੂੰ ਪਤਾ ਵਿਚਾਰਿਆਂ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਆ।
ਅੱਛਾ।
ਦਿਨ ਰਾਤ ਜਾਗਦੇ ਰਹਿੰਦੇ ਆ, ਕਦੇ ਇੱਧਰ ਨੂੰ ਗੱਡੀ ਲੈ ਗਏ, ਕਦੇ ਉੱਧਰ ਨੂੰ ਲੈ ਗਏ। ਵਿਚਾਰੇ ਘਰ ਵੀ ਕਿੰਨੇ ਕਿੰਨੇ ਦਿਨਾਂ ਬਾਅਦ ਗੇੜੇ ਮਾਰਦੇ ਆ ਕਈ ਤਾਂ।
ਬਿਨਾਂ ਰਿਸਕ।
ਢਾਬਿਆਂ ਤੇ ਰੋਟੀਆਂ ਖਾਣੀਆਂ ਪੈਂਦੀਆਂ ਬਾਈ, ਸਿਹਤ ਵੀ ਖਰਾਬ ਹੋ ਜਾਂਦੀ ਆ ਕਈ ਵਾਰੀ।
ਅੱਛਾ।
ਹਾਂ, ਨੀਂਦ ਵੀ ਨਹੀਂ ਪੂਰੀ ਹੁੰਦੀ ਉਹਨਾਂ ਵਿਚਾਰਿਆਂ ਦੀ ਤਾਂ। ਕੋਈ ਸੌਖਾ ਜਿਹਾ ਕੰਮ ਹੋਵੇ।
ਸੌਖਾ ਜਿਹਾ ਫਿਰ, ਸੌਖਾ ਜਿਹਾ ਤਾਂ ਐਂ ਆ ਬਈ ਵੀਡੀਓ ਬਣਾਉਣ ਨਾ ਲੱਗ ਜਾਈਏ ਆਪਾਂ।
ਵੀ ਮੈਂ ਵੀ ਆਈਂ ਸੋਚਦੀ ਸੀ।
ਅੱਛਾ।
ਵੀ ਸੋਸ਼ਲ ਮੀਡੀਆ ਦਾ ਖਾਸਾ ਜ਼ਮਾਨਾ।
ਹਾਂ।
ਚਾਰ ਕੁ ਰੀਲਾਂ ਜਿਹੀਆਂ ਵਾਇਰਲ ਹੋ ਗਈਆਂ, ਸਟਾਰ ਬਣ ਜਾਂਗੇ ਆਪਾਂ ਤਾਂ।
ਹੈਨਾ?
ਫਿਰ ਤੈਨੂੰ ਚੈਨਲ ਬਣਾਉਣਾ ਆਂਦਾ?
ਚੈਨਲ ਵੀ ਬਣਾ ਲਾਂਗੇ।
ਚੈਨਲ ਜਾ ਕਹਿੰਦੇ ਆ, ਚੈਨਲ ਬਣਦਾ ਉਸ ਪਰ।
ਦੇਖ, ਚਾਰ ਕੁ ਵੀਡੀਓ ਜੀਆਂ ਚੱਲੀਆਂ।
ਹਾਂ।
ਹੂ ਹਾਂ ਜੀ ਕਰਕੇ ਪਾ ਦਾਂਗੇ, ਹੈਂ? ਫਿਰ ਆਪਾਂ ਨੂੰ ਲੋਕ ਬੁਲਾਉਣ ਲੱਗ ਜਾਣਗੇ।
ਅੱਛਾ।
ਪੈਸੇ ਵੀ ਬਣਨ ਲੱਗ ਜਾਣਗੇ।
ਨਾ ਫਿਰ ਆਪਾਂ ਜਾ ਕੇ
ਆਪਣਾ ਖਰਚਾ ਵੀ ਨਹੀਂ ਇਸ ਤੇ ਕੋਈ।
ਅੱਛਾ।
ਹੈਨਾ?
ਨਹੀਂ, ਲੋਕ ਫਿਰ ਆਪਾਂ ਬੁਲਾ ਕੇ ਕੀ ਕਰਨਗੇ ਆਪਣਾ?
ਆਪਾਂ ਨੂੰ ਪੈਸੇ ਦਿਆ ਕਰਨਗੇ।
ਕਿਸ ਤਰ੍ਹਾਂ?
ਫਿਰ ਕੋਈ ਆਪਾਂ ਨੂੰ ਫਿਲਮ 'ਚ ਲੈ ਲੇਗਾ, ਕੋਈ ਆਪਣੇ ਗਾਣੇ 'ਚ ਲੈ ਲੂਗਾ, ਹੈਨਾ?
ਅੱਛਾ।
ਲੋਕ ਆਪਣੇ ਨਾਲ ਫੋਟੋਆਂ ਖਿਚਾਇਆ ਕਰਨਗੇ, ਸੈਲਫੀਆਂ ਲਿਆ ਕਰਨਗੇ।
ਇਸ
ਮੈਂ ਕਹਿੰਦੀ ਆ, ਇਹ ਕੰਮ ਸਾਰਿਆਂ ਤੋਂ ਵਧੀਆ।
ਇਸ ਪਰ ਕੋਈ ਰਿਸਕ ਤਾਂ ਨਹੀਂ ਹੈਗਾ?
ਇਸਕਾ ਕੀ ਰਿਸਕ? ਇਸਕਾ ਤਾਂ ਕੋਈ ਰਿਸਕ ਨਹੀਂ। ਇਹ ਤਾਂ ਸੌਖਾ ਕੰਮ ਆ ਮੈਨੂੰ ਲੱਗਦਾ। ਪਰ ਨਾ ਨਾ ਨਾ, ਮੈਂ ਸੁਣਿਆ ਵੀ ਜੇ ਵੀਡੀਓ ਨਾ ਚੱਲੇ ਫਿਰ ਵੀ ਕੋਈ ਫਾਇਦਾ ਨਹੀਂ ਹੈਗਾ, ਪੈਸੇ ਵੀ ਤਾਂ ਹੀ ਆਣਗੇ ਵੀ ਜੇ ਵੀਡੀਓ ਚੱਲੂਗੀ।
ਅੱਛਾ, ਇਹ ਵੀ ਚੱਕਰ ਆ।
ਹਾਂ ਲੈ ਹੋਰ, ਜੇ ਵੀਡੀਓ ਆਪਣੀ ਚੱਲੇਗੀ ਤਾਂ ਹੀ ਪੈਸੇ ਆਉਣਗੇ। ਪਰ ਕੰਮ ਸੌਖਾ ਇਹ।
ਕੰਮ ਠੀਕ ਆ, ਹੈਂ?
ਕੰਮ ਸਹੀ ਆ ਮੈਨੂੰ ਲੱਗਦਾ। ਵੀਡੀਓ ਬਣਾਉਣ ਲੱਗ ਜਾਂਦੇ ਆ, ਦੇਖੀ ਜਾਊਗੀ।
ਆਪਣੇ ਜਿਹੜਾ ਇਹ ਆਪਣਾ ਫੋਨ ਆ, ਉਸ ਨਾਲ ਕੰਮ ਚੱਲ ਜੇਗਾ?
ਲੈ ਹੋਰ, ਫੋਨ ਤੇ ਬਣਾ ਲਾਂਗੇ ਆਪਾਂ, ਸਾਰੇ ਫੋਨ ਤੇ ਬਣਾਉਂਦੇ ਆ।
ਫਿਰ ਐਂ ਕਰੀਏ, ਆਪਾਂ ਆਪਣਾ ਚੈਨਲ ਬਣਵਾਵੇਂ ਕਿਸੇ ਤੇ ਪਹਿਲਾਂ।
ਆਪਾਂ ਚੈਨਲ ਬਣਵਾਉਂਦੇ ਆ, ਤੂੰ ਐਂ ਕਰ।
ਹਾਂ।
ਤੂੰ ਬਣਾ ਆਪਣਾ ਚੈਨਲ Satta Sanauria।
ਅੱਛਾ।
ਹੈਂ, ਮੈਂ ਬਣਾਨੀ ਆ ਬੱਬਲ ਕੌਰ।
ਅੱਛਾ।
ਚੈਨਲ ਤੇ ਪਾਇਆ ਕਰਾਂਗੇ ਵੀਡੀਓ।
ਵੀਡੀਓ ਕੈਸੀ ਪਾਵਾਂਗੇ ਆਪਾਂ?
ਵੀਡੀਓ ਕਮੇਡੀ ਪਾ ਦਿਆ ਕਰਾਂਗੇ। ਕਮੇਡੀ ਸਭ ਤੋਂ ਜ਼ਿਆਦਾ ਚੱਲਦੀ ਆ।
ਮੈਨੂੰ ਤਾਂ ਆਉਂਦੀ ਨਹੀਂ ਕਮੇਡੀ।
ਐਵੇਂ ਲੋਕਾਂ ਨੂੰ ਹਸਾਉਣਾ।
ਅੱਛਾ।
ਹੋਰ, ਕਿਉਂਕਿ ਅੱਜ ਕੱਲ੍ਹ ਸਾਰੀ ਦੁਨੀਆ ਟੈਨਸ਼ਨ 'ਚ ਆ, ਕਮੇਡੀ ਵਾਧੂ ਚੱਲਦੀ ਆ। ਇੱਕ ਤਾਂ ਕਮੇਡੀ ਪਾ ਲਿਆ ਕਰਾਂਗੇ।
ਹਾਂ।
ਇੱਕ ਰੀਲਾਂ ਪਾ ਲਿਆ ਕਰਾਂਗੇ।
ਠੀਕ ਆ।
ਵਲੌਗ ਪਾ ਲਿਆ ਕਰਾਂਗੇ।
ਹਾਂ।
ਆਪਣਾ ਇਹ ਕੰਮ ਚੱਲ ਸਕਦਾ।
ਇੱਕ ਮੇਰੇ ਦਿਮਾਗ 'ਚ ਹੋਰ ਆਇਆ ਖਿਆਲ।
ਹਾਂ।
ਕਿ ਆਪਾਂ ਕਿਸੇ ਜਵਾਕਾਂ ਨੂੰ ਕੁਝ ਸਿਖਾਇਆ ਨਾ ਕਰੀਏ, ਕੋਈ ਗਾਣਾ ਵਜਾਣਾ ਸਿਖਾ ਦਿਆ ਕਰਾਂਗੇ।
ਕੰਮ ਤਾਂ ਠੀਕ ਆ, ਪਰ ਜਵਾਕਾਂ ਨਾਲ ਕਿਹੜਾ ਮੱਥਾ ਮਾਰੂਗਾ? ਰੌਲਾ ਪਤਾ ਕਿੰਨਾ ਪਾਉਂਦੇ ਆ ਜਵਾਕ।
ਹਾਂ, ਰੌਲਾ ਰੌਲਾ ਤਾਂ ਬਹੁਤ ਪਾਉਂਦੇ ਆ।
ਇਹ ਕੰਮ ਤਾਂ ਬੜਾ ਔਖਾ। ਜਵਾਕ ਤਾਂ ਆਪਦੇ ਘਰਦਿਆਂ ਤੋਂ ਨਹੀਂ ਸੰਭਦੇ, ਆਪਣੇ ਤੋਂ ਕਿੱਥੇ ਸੰਭ ਜਾਣਗੇ?
ਫਿਰ ਨਿਊ ਆ ਵੀ
ਜਵਾਕਾਂ ਵਾਲਾ ਕੰਮ ਤਾਂ ਨਹੀਂ ਠੀਕ ਲੱਗਦਾ ਮੈਨੂੰ। ਨਾ ਨਾ ਨਾ।
ਮੈਨੂੰ ਲੱਗਾ ਫਿਰ ਪੈਸੇ ਪੂਸੇ ਵੀ ਨਹੀਂ ਦੇਣੇ ਉਹ।
ਹਾਂ, ਫਿਰ ਕਈ ਟਿਊਸ਼ਨਾਂ ਲਾ ਕੇ ਮਹੀਨਾ ਲਾ ਕੇ ਹਟ ਜਾਂਦੇ ਆ, ਫਿਰ ਪੈਸੇ ਨਹੀਂ ਦਿੰਦੇ, ਫੀਸਾਂ ਲਈ ਫੋਨ ਕਰੀ ਜਾਓ। ਮੈਨੂੰ ਲੱਗਦਾ ਇਹ ਵੀਡੀਓ
ਆਪਾਂ ਆਪਣਾ ਚੈਨਲ ਬਣਵਾਵੇਂ ਕਿਸੇ ਤੇ ਪਹਿਲਾਂ।
ਆਪਾਂ ਚੈਨਲ ਬਣਵਾਉਂਦੇ ਆ, ਤੂੰ ਐਂ ਕਰ।
ਹਾਂ।
ਤੂੰ ਬਣਾ ਆਪਣਾ ਚੈਨਲ Satta Sanauria।
ਅੱਛਾ।
ਹੈਂ, ਮੈਂ ਬਣਾਨੀ ਆ ਬੱਬਲ ਕੌਰ।
ਅੱਛਾ।
ਚੈਨਲ ਤੇ ਪਾਇਆ ਕਰਾਂਗੇ ਵੀਡੀਓ।
ਵੀਡੀਓ ਕੈਸੀ ਪਾਵਾਂਗੇ ਆਪਾਂ?
ਵੀਡੀਓ ਕਮੇਡੀ ਪਾ ਦਿਆ ਕਰਾਂਗੇ। ਕਮੇਡੀ ਸਭ ਤੋਂ ਜ਼ਿਆਦਾ ਚੱਲਦੀ ਆ।
ਮੈਨੂੰ ਤਾਂ ਆਉਂਦੀ ਨਹੀਂ ਕਮੇਡੀ।
ਐਵੇਂ ਲੋਕਾਂ ਨੂੰ ਹਸਾਉਣਾ।
ਅੱਛਾ।
ਹੋਰ, ਕਿਉਂਕਿ ਅੱਜ ਕੱਲ੍ਹ ਸਾਰੀ ਦੁਨੀਆ ਟੈਨਸ਼ਨ 'ਚ ਆ, ਕਮੇਡੀ ਵਾਧੂ ਚੱਲਦੀ ਆ। ਇੱਕ ਤਾਂ ਕਮੇਡੀ ਪਾ ਲਿਆ ਕਰਾਂਗੇ।
ਹਾਂ।
ਇੱਕ ਰੀਲਾਂ ਪਾ ਲਿਆ ਕਰਾਂਗੇ।
ਠੀਕ ਆ।
ਵਲੌਗ ਪਾ ਲਿਆ ਕਰਾਂਗੇ।
ਹਾਂ।
ਆਪਣਾ ਇਹ ਕੰਮ ਚੱਲ ਸਕਦਾ।
ਇੱਕ ਮੇਰੇ ਦਿਮਾਗ 'ਚ ਹੋਰ ਆਇਆ ਖਿਆਲ।
ਹਾਂ।
ਕਿ ਆਪਾਂ ਕਿਸੇ ਜਵਾਕਾਂ ਨੂੰ ਕੁਝ ਸਿਖਾਇਆ ਨਾ ਕਰੀਏ, ਕੋਈ ਗਾਣਾ ਵਜਾਣਾ ਸਿਖਾ ਦਿਆ ਕਰਾਂਗੇ।
ਕੰਮ ਤਾਂ ਠੀਕ ਆ, ਪਰ ਜਵਾਕਾਂ ਨਾਲ ਕਿਹੜਾ ਮੱਥਾ ਮਾਰੂਗਾ? ਰੌਲਾ ਪਤਾ ਕਿੰਨਾ ਪਾਉਂਦੇ ਆ ਜਵਾਕ।
ਹਾਂ, ਰੌਲਾ ਰੌਲਾ ਤਾਂ ਬਹੁਤ ਪਾਉਂਦੇ ਆ।
ਇਹ ਕੰਮ ਤਾਂ ਬਾਹਲਾ ਔਖਾ। ਜਵਾਕ ਤਾਂ ਆਪਦੇ ਘਰਦਿਆਂ ਤੋਂ ਨਹੀਂ ਸੰਭਦੇ, ਆਪਣੇ ਤੋਂ ਕਿੱਥੇ ਸੰਭਣਗੇ?
ਹਾਂ, ਫਿਰ ਨਿਊ ਆ ਵੀ
ਜਵਾਕਾਂ ਵਾਲਾ ਕੰਮ ਤਾਂ ਨਹੀਂ ਠੀਕ ਲੱਗਦਾ ਮੈਨੂੰ, ਨਾ, ਨਾ, ਨਾ।
ਮੈਨੂੰ ਲੱਗਾ ਫਿਰ ਪੈਸੇ ਪੂਸੇ ਵੀ ਨਹੀਂ ਦੇਣੇ ਉਹ।
ਹਾਂ, ਫਿਰ ਕਈ ਟਿਊਸ਼ਨਾਂ ਲਾ ਕੇ, ਮਹੀਨਾ ਲਾ ਕੇ ਹਟ ਜਾਂਦੇ ਆ, ਫਿਰ ਪੈਸੇ ਨਹੀਂ ਦਿੰਦੇ, ਫੀਸਾਂ ਲਈ ਫੋਨ ਕਰੀ ਜਾਓ। ਮੈਨੂੰ ਲੱਗਦਾ ਇਹ ਵੀਡੀਓ ਵਾਲਾ ਆਪਣੀ ਸਕੀਮ ਕਾਮਯਾਬ ਹੋ ਸਕਦੀ ਆ।
ਵੀਡੀਓ ਪਾਈ ਕਰਦੇ ਆ ਕੰਮ।
ਹੈਨਾ?
ਹਾਂ, ਤੇਰੀ ਨਿਗਾਹ ਮਾ ਹੈਗਾ ਕੋਈ ਜਿਸਦਾ ਵੀ ਵੀਡੀਓ ਬਣਾਉਂਦਾ ਹੋਵੇ, ਜਿਸ ਨੂੰ ਜਾਣਕਾਰੀ ਹੋਵੇ ਕੋਈ?
ਇਹ ਤਾਂ ਆਪਾਂ ਲੱਭ ਲਾਂਗੇ, ਪਰ ਇਹ ਕੰਮ ਫਾਈਨਲ ਹੈ ਆਪਣਾ। ਲੈ ਆਪਾਂ ਕੱਲ੍ਹ ਤੋਂ ਹੀ ਵੀਡੀਓ ਬਣਾਇਆ ਕਰਾਂਗੇ।
ਆਪਾਂ ਇਹ ਨਾ ਕਰੀਏ ਫਿਰ ਵੀ, ਸਭ ਤੋਂ ਪਹਿਲਾਂ ਤਾਂ ਆਪਾਂ ਕੈਮਰੇ ਦਾ ਕਰੇ ਪ੍ਰਬੰਧ।
ਕੈਮਰਾ ਕੀ ਕਰਨਾ, ਆਪਾਂ ਤਾਂ ਫੋਨ ਤੇ ਬਣਾਇਆ ਕਰਾਂਗੇ, ਆਪਾਂ ਪੈਸਾ ਪੂਸਾ ਨਹੀਂ ਲਾਉਂਦੇ ਕੰਮ ਤੇ।
ਅੱਛਾ।
ਸੌਖਾ ਜਿਹਾ ਕੰਮ ਕਰਾਂਗੇ ਆਪਾਂ ਤਾਂ, ਆਪਾਂ ਰੁਪਈਆ ਨਹੀਂ ਲਾਣਾ ਬਾਈ।
ਠੀਕ ਆ।
1 ਰੁਪਈਆ ਨਹੀਂ ਲਾਣਾ, ਆਪਾਂ ਤਾਂ ਕਮਾਵਾਂਗੇ।
ਅੱਛਾ।
ਫੋਨ ਤੇ ਵੀਡੀਓ ਬਣਾਈ, ਚਾੜਤੀ, ਲੋਕ ਆਪੀ ਸ਼ੇਅਰ ਕਰੀ ਜਾਣਗੇ, ਦੇਖੀ ਜਾਣਗੇ, ਹੈਨਾ?
ਬਾਤ ਤਾਂ ਤੇਰੀ ਠੀਕ।
ਲੋਕਾਂ ਨਾਲ ਤਾਂ ਆਪਣੀ ਵਾਧੂ ਬਣੀ ਹੋਈ ਆ।
ਹਾਂ, ਤੇਰੀ ਬਾਤ ਠੀਕ ਆ।
ਹਾਂ, ਆਪਾਂ ਨੂੰ ਤਾਂ ਆਹੀ ਕੰਮ ਵਾਰਾ ਖਾਊਗਾ। ਲੈ ਬਈ, ਵੀਡੀਓ ਬਣਾਇਆ ਕਰਾਂਗੇ ਹੁਣ। ਕਿੰਨੀ ਤਾਂ ਦੁਨੀਆ ਆਪਾਂ ਨੂੰ ਜਾਣਦੀ ਆ, ਆਪ ਹੀ ਵਿਚਾਰੇ ਸ਼ੇਅਰ ਕਰ ਦਿਆ ਕਰਨਗੇ ਇਹ। ਇਹੀ ਕੰਮ ਵਾਰਾ ਖਾਊਗਾ ਆਪਾਂ ਨੂੰ ਤਾਂ। ਠੀਕ ਆ?
ਹਾਂ।
ਡਨ ਫਿਰ?
ਠੀਕ ਆ।
ਚੱਲ ਕੱਲ੍ਹ ਤੋਂ ਬਣਾਇਆ ਕਰਾਂਗੇ ਫਿਰ ਅਸੀਂ।
ਫਿਰ ਆਪਾਂ ਦੋ ਹੀ ਕਿ ਕਿਸੇ ਨੂੰ ਰਲਾਵਾਂਗੇ ਨਾਲ?
ਦੇਖ ਲਾਂਗੇ, ਜੇ ਆਪਾਂ ਨੂੰ ਲੋੜ ਪਈ ਬੁਲਾ ਲਿਆ ਕਰਾਂਗੇ ਕਿਸੇ ਨੂੰ।
ਕੈਮਰਾ ਵੀ ਤਾਂ ਚਾਹੀਦਾ ਅਗਲਾ ਉਹ ਫੜਨੇ ਵਾਸਤੇ।
ਇੱਕ ਬੰਦਾ ਰੱਖ ਲਾਂਗੇ।
ਫਿਰ ਬੰਦੇ ਨੂੰ ਪੈਸੇ ਦੇਣੇ ਪਵੇਂਗੇ, ਰੱਖ ਲਾਂਗੇ।
ਫਿਰ ਬਾਈ ਹੁਣ 100-200 ਤਾਂ ਲਾਣਾ ਹੀ ਪਊਗਾ, 400।
ਆਪਣੇ ਵਰਗਾ ਹੀ ਕੋਈ ਯਾਰ ਮਿੱਤਰ ਲਾਓ ਇੱਕ ਹੋਰ ਨਾਲ।
ਇਹ ਵੀ ਗੱਲ ਤੇਰੀ ਸਹੀ ਆ। ਗਲੀ ਚੋਂ ਫੜ ਲਿਆ ਕਰਾਂਗੇ ਕਿਸੇ ਜਵਾਕ ਜਿਹੇ ਨੂੰ, ਭਾਈ ਕੈਮਰਾ ਚਲਾ ਦੇ।
ਵਿੱਚ ਉਸ ਨੂੰ ਕਹਿ ਦਿਆ ਕਰੇ, ਇੱਕ ਸੀਨ ਤੇਰਾ ਪਾਵਾਂਗੇ ਭਾਈ।
ਹਾਂ, ਇੱਕ ਸੀਨ ਉਹਦਾ ਪਾ ਦਿਆ ਕਰਾਂਗੇ।
ਹੋਰ?
ਇਹ ਵੀ ਗੱਲ ਸਹੀ ਆ।
ਜਦ ਪੈਸੇ ਆਉਣ ਲੱਗ ਗਏ, ਫਿਰ ਤੈਨੂੰ ਵਿੱਚ ਦੇ, ਤੈਨੂੰ ਵੀ ਦੇ ਦਿਆ ਕਰਾਂਗੇ ਥੋੜਾ ਬਹੁਤਾ ਚਾਹ ਪਾਣੀ।
ਚੱਲ ਪਹਿਲਾਂ ਫਿਰ ਆਪਾਂ ਵੀਡੀਓ ਦਾ ਕੰਮ ਸਟਾਰਟ ਕਰੀਏ, ਹਨਾ?
ਹਾਂ, ਪਰ ਬਾਈ ਮੈਨੂੰ ਜਾਣਕਾਰੀ ਨਹੀਂ ਹੈ।
ਕੋਈ ਨਾ, ਜਾਣਕਾਰੀ ਤਾਂ ਆਪਾਂ ਆਪ ਹੀ ਕੱਢ ਲਾਂਗੇ।
ਨਾ ਮੈਨੂੰ ਪਤਾ ਵੀ ਚੈਨਲ ਕਿਸ ਤਰ੍ਹਾਂ ਬਣੇਗਾ, ਨਾ ਮੈਨੂੰ ਪਤਾ ਵੀ ਕਿੱਥੇ ਪਾਣੀ ਆ ਵੀਡੀਓ, ਕਿੱਥੇ ਕੱਢਣੀ ਆ।
ਚੱਲ ਕੋਈ ਨਾ, ਉਹ ਤਾਂ ਆਪਾਂ ਸਾਰਾ ਅਰੇਂਜਮੈਂਟ ਕਰ ਲਾਂਗੇ। ਲੈ ਵੀਡੀਓ ਵਾਲਾ ਕੰਮ ਫਾਈਨਲ ਹੈ ਬਾਈ।
ਠੀਕ ਆ।
ਲੈ ਵੀ ਹੁਣ ਅਸੀਂ ਬਣਾਇਆ ਕਰਾਂਗੇ ਵੀਡੀਓ।
ਹਾਂ।
ਤੇ ਸ਼ੇਅਰ ਕਰਨੀ ਆ ਤੁਸੀਂ।
ਹਾਂ।
ਆ Satta Sanauria ਤੇ ਬੱਬਲ ਕੌਰ।
ਠੀਕ ਆ।
ਠੀਕ ਹੈ ਜੀ, ਸਾਨੂੰ ਇਹੀ ਕੰਮ ਲੱਗਦਾ ਵੀ ਇਹ ਕੰਮ ਕਰਕੇ ਫਾਇਦਾ, ਆਹੀ ਕੰਮ ਕਰਾਂਗੇ। ਤੁਸੀਂ ਵੀ ਜਿਹੜੇ ਜਿਹੜੇ ਹੁਣ ਵੀਡੀਓ ਦੇਖ ਰਹੇ ਹੋ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਨਹੀਂ ਬਾਕੀ ਤੁਸੀਂ ਰਾਏ ਦੇ ਦਿਓ ਵੀ ਅਸੀਂ ਹੋਰ ਕਿਹੜਾ ਕੰਮ ਕਰੀਏ। ਸਾਨੂੰ ਤਾਂ ਭਾਈ ਹੋਰ ਕੋਈ ਕੰਮ ਸਾਰੇ ਔਖੇ ਲੱਗਦੇ ਆ, ਹਨਾ? ਆਹੀ ਕੰਮ ਸੌਖਾ ਲੱਗਿਆ। ਬਾਕੀ ਤੁਹਾਡੀ ਰਾਏ ਆ, ਤੁਸੀਂ ਦੱਸ ਦਿਓ ਕਿਹੜਾ ਕੰਮ ਕਰੀਏ। ਫਿਰ ਆਪਾਂ ਚੱਲੀਏ ਹੁਣ?
ਹਾਂ।
ਹੈ ਨਾ, ਵੀਡੀਓ ਦੀ ਤਿਆਰੀ ਕਰੀਏ, ਕੱਲ੍ਹ ਤੋਂ ਵੀਡੀਓ ਬਣਾਇਆ ਕਰਾਂਗੇ। ਚੱਲ ਠੀਕ ਆ ਬਈ, ਅਸੀਂ ਹੁਣ ਚੱਲਦੇ ਆਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।